ਅੱਜ ਦੇ ਇਸ ਗੀਤਕਾਰਾਂ ਦੇ ਮੇਲੇ ਦੇ ਵਿੱਚ ਪਹੁੰਚੀਆਂ ਸਾਰੀਆਂ ਸ਼ਖਸੀਅਤਾਂ, ਸਾਰੇ ਗੀਤਕਾਰ ਸਾਹਿਬਾਨ, ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਦੋਂ ਅਸੀਂ ਆਏ ਸੀ ਤਾਂ ਮੈਨੂੰ ਇਹ ਮਹਿਸੂਸ ਹੋਇਆ ਕਿ ਆਪਾਂ ਗੀਤਕਾਰਾਂ ਦੇ ਬਾਰੇ ਜ਼ਿਆਦਾ ਗੱਲ ਕਰਾਂਗੇ, ਗੀਤਾਂ ਦੇ ਬਾਰੇ ਜਾਂ ਜਿਹੜੀਆਂ ਆਪਣੀਆਂ ਮੁਸ਼ਕਲਾਂ ਨੇ ਉਹਨਾਂ ਬਾਰੇ ਆਪਾਂ ਗੱਲ ਕਰਾਂਗੇ। ਤਾਂ ਅਸੀਂ ਬਠਿੰਡੇ ਤੋਂ ਸਾਰੇ ਇਕੱਠੇ ਆਏ। ਮੈਨੂੰ ਕਿਹਾ ਗਿਆ ਸੀਗਾ ਕਿ ਆਈਪੀਆਰਐਸ ਦੇ ਬਾਰੇ ਗੱਲ ਕਰਨੀ ਹੈ। ਆਈਪੀਆਰਐਸ ਦੇ ਬਾਰੇ ਬਹੁਤ ਲੰਬੀ ਗੱਲ ਹੋ ਸਕਦੀ ਹੈ, ਤੇ ਜੇ ਹੋ ਸਕਦਾ ਮੈਂ ਪ੍ਰਬੰਧਕਾਂ ਨੂੰ ਅਪੀਲ ਕਰਦਾ, ਪਹਿਲਾਂ ਤਾਂ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਕਿ ਬਹੁਤ ਸੋਹਣਾ ਮੇਲਾ ਲਾਇਆ, ਸਾਰਿਆਂ ਨੂੰ ਇਕੱਠੇ ਕੀਤਾ। ਹੌਲੀ ਹੌਲੀ ਇਹ ਕਾਫਲਾ ਹੋਰ ਵੱਡਾ ਹੋਊਗਾ, ਆਪਾਂ ਨੂੰ ਸਭ ਨੂੰ ਯਕੀਨ ਹੈ। ਤਾਂ ਮੇਰਾ ਮੰਨਣਾ ਇਹ ਹੈ ਕਿ ਹੋ ਸਕਦਾ ਕਿ ਮੈਂ ਸ਼ਾਇਦ ਗਲਤ ਹੋਵਾਂ, ਗੁਸਤਾਖੀ ਮਾਫ, ਜੇ ਆਈਪੀਆਰਐਸ ਦੀ ਟੀਮ ਨੂੰ ਇੱਥੇ ਬਿਠਾ ਲਿਆ ਜਾਵੇ ਤੇ ਮਾਈਕ ਆਪਾਂ ਗੀਤਕਾਰਾਂ ਦੇ ਨਾਲ, ਬੇਸ਼ੱਕ ਆਪਾਂ ਚੁਣਵੇਂ ਗੀਤਕਾਰਾਂ ਦੇ ਵਿੱਚੋਂ ਆਪਾਂ ਉਹਨਾਂ ਦੇ ਮਸਲੇ, ਉਹਨਾਂ ਦੀ ਗੱਲ ਸੁਣ ਲਈ ਜਾਵੇ ਤੇ ਉਹ ਜ਼ਿਆਦਾ ਪ੍ਰਭਾਵਸ਼ਾਲੀ ਹੋ ਜੂ, ਕਿਉਂਕਿ ਮੁਸ਼ਕਲਾਂ ਬਹੁਤ ਨੇ। ਮੈਂ ਸਮਝਦਾ ਕਿ ਤੁਸੀਂ ਕਹਿੰਦੇ ਹੋ ਸੈਕੰਡ ਵਾਰੀ, ਪਰ ਪਹਿਲੀ ਵਾਰੀ ਬਹੁਤ ਆਪਾਂ ਉਮੀਦਾਂ ਲੈ ਕੇ ਆਏ ਹਾਂ। ਬਹੁਤ ਸਾਰੇ ਇਹ ਗੱਲਾਂ ਜਿਹੜੀਆਂ ਆਈਪੀਆਰਐਸ ਦੇ ਨਾਲ ਕੀਤੀਆਂ ਜਾ ਸਕਦੀਆਂ ਜਾਂ ਕਰਨੀਆਂ ਚਾਹੀਦੀਆਂ। ਸੈਕੰਡ ਰਾਊਂਡ ਕਹਿੰਦੇ ਘੁਮਾਣ ਸਾਹਿਬ ਕਹਿੰਦੇ ਆਪਾਂ ਲੈ ਲੈਂਦੇ ਹਾਂ। ਸੋ ਕਿਉਂਕਿ ਤੁਹਾਡੀਆਂ ਮੁਸ਼ਕਲਾਂ ਨੇ, ਆਪਣੀਆਂ ਸਭ ਦੀਆਂ ਮੁਸ਼ਕਲਾਂ ਨੇ, ਜੇ ਉਹ ਸਵਾਲ ਆਪਾਂ ਅਧੂਰੇ ਮਨਾਂ ਦੇ ਵਿੱਚ ਲੈ ਕੇ ਘਰਾਂ ਨੂੰ ਮੁੜ ਗਏ, ਫਿਰ ਐਡੀ ਦੂਰੋਂ ਆਉਣ ਦਾ ਕੋਈ ਫਾਇਦਾ ਨਹੀਂ। ਸੋ ਬਹੁਤ ਸਾਰੀਆਂ ਗੱਲਾਂ ਨੇ ਆਈਪੀਆਰਐਸ ਦੇ ਨਾਲ ਨਾਲ, ਜੇ ਉਹ ਟੀਮ ਹੁੰਦੀ ਤਾਂ ਮੈਂ ਉਹਨਾਂ ਨਾਲ ਸਵਾਲ ਕਰ ਲੈਂਦਾ, ਬਹੁਤ ਸਾਰੇ ਸਵਾਲ ਨੇ। ਚਲੋ ਜੇ ਕਹਿੰਦੇ ਦੂਸਰਾ ਰਾਊਂਡ ਚੱਲੂਗਾ, ਆਪਾਂ ਸੁਣਦੇ ਹਾਂ। ਬਹੁਤ ਸਾਰੇ ਸੀਨੀਅਰ ਗੀਤਕਾਰ ਸਾਹਿਬਾਨ ਬੈਠੇ ਆ, ਮੈਂ ਉਹਨਾਂ ਦੀ ਹਾਜ਼ਰੀ ਦੇ ਵਿੱਚ ਗੁਸਤਾਖੀ ਕਰ ਰਿਹਾ ਕਿ ਇਹ ਗੀਤਕਾਰਾਂ ਦਾ ਮੇਲਾ ਲਾਉਣਾ ਕਿਉਂ ਪੈ ਗਿਆ, ਇਹ ਵੀ ਸਾਰਿਆਂ ਲਈ ਸਵਾਲ ਹੈ। ਗੀਤਕਾਰਾਂ ਦੇ ਹੱਕਾਂ ਦੀ ਗੱਲ ਕਿਉਂ ਕਰਨੀ ਪੈ ਗਈ, ਇਹ ਵੀ ਇੱਕ ਬਹੁਤ ਵੱਡਾ ਸਵਾਲ ਹੈ। ਜਿਵੇਂ ਬਜ਼ੁਰਗ ਵਿਰਾਸਤ ਦੇ ਵਿੱਚ ਬਹੁਤ ਸਾਰੀਆਂ ਗੱਲਾਂ, ਬਹੁਤ ਸਾਰੀ ਪ੍ਰਾਪਰਟੀ ਸਾਨੂੰ ਛੱਡ ਕੇ ਜਾਂਦੇ ਹੈ। ਸੋ ਮੇਰੀ ਸਨਿਮਰ ਬੇਨਤੀ ਹੈ ਕਿ ਸੀਨੀਅਰ ਗੀਤਕਾਰ ਆਪਾਂ ਆਉਣ ਵਾਲੀਆਂ ਪੀੜ੍ਹੀਆਂ, ਆਉਣ ਵਾਲੇ ਗੀਤਕਾਰਾਂ ਲਈ ਉਸ ਤਰ੍ਹਾਂ ਦਾ ਮਾਹੌਲ, ਉਸ ਤਰ੍ਹਾਂ ਦੀਆਂ ਗਤੀਵਿਧੀਆਂ ਕਰਕੇ, ਉਸ ਤਰ੍ਹਾਂ ਦੀਆਂ ਸੰਸਥਾਵਾਂ ਸਿਰਜ ਕੇ ਆਪਾਂ ਜਾਈਏ ਤਾਂ ਕਿ ਆਉਣ ਵਾਲੀਆਂ ਜਿਹੜੀਆਂ ਨਸਲਾਂ ਨੇ, ਆਉਣ ਵਾਲੀਆਂ ਪੀੜ੍ਹੀਆਂ ਜਾਂ ਗੀਤਕਾਰ ਜਿਹੜੇ ਨੇ, ਉਹਨਾਂ ਨੂੰ ਮੁਸ਼ਕਲਾਂ ਨਾ ਆਉਣ। ਉਹ ਸਾਨੂੰ ਦੁਆਵਾਂ ਦੇਣ, ਤੁਹਾਨੂੰ ਦੁਆਵਾਂ ਦੇਣ ਕਿ ਸਾਡੇ ਬਜ਼ੁਰਗਾਂ ਨੇ, ਸਾਡੇ ਸੀਨੀਅਰਸ ਨੇ ਸਾਡੇ ਲਈ ਰਾਹ ਮੋਕਲੇ ਕੀਤੇ। ਇੱਕ ਹੋਰ ਗੱਲ ਹੈ, ਸੰਧੂ ਸਾਹਿਬ, ਤੁਸੀਂ ਬਹੁਤ ਬਹੁਤ ਕੁਝ ਦੇਖਿਆ। ਜਿਹੜੇ ਗੀਤਕਾਰਾਂ ਨੂੰ ਆਲਰੇਡੀ ਬਹੁਤ ਰਾਇਲਟੀ ਮਿਲਦੀ ਹੈ ਅੱਜ ਕੱਲ੍ਹ, ਉਹਨਾਂ ਚੋਂ ਇੱਕ ਵੀ ਗੀਤਕਾਰ ਹੈ ਨਹੀਂ।
ਮਤਲਬ ਦੇਖੋ ਦੁਖਾਂਤ ਕਿ ਉਹਨਾਂ ਨੇ ਆਉਣਾ ਮੁਨਾਸਬ ਵੀ ਨਹੀਂ ਸਮਝਿਆ, ਤੇ ਫਿਰ ਅਸੀਂ ਕਹਿੰਦੇ ਹਾਂ ਕਿ ਸਾਡੇ ਹੱਕਾਂ ਦੀ ਗੱਲ ਕਰਾਂਗੇ, ਜਦੋਂ ਅਸੀਂ ਆਪ ਹੀ ਇਕਜੁੱਟ ਨਹੀਂ, ਇੱਕ ਮੁੱਠ ਨਹੀਂ। ਤੇ ਏਡੀ ਏਡੀ ਦੂਰੋਂ ਆਪਾਂ ਚੱਲ ਕੇ ਆਏ ਹਾਂ, ਜਿਨ੍ਹਾਂ ਦੇ ਵਿੱਚ ਤੁਹਾਡੇ ਵੱਡੇ ਵੱਡੇ ਨਾਂ ਨੇ, ਜਿਹਨੂੰ 25 25 30 30 ਸਾਲ ਹੋ ਗਏ ਪੰਜਾਬੀਆਂ ਦੇ ਦਿਲਾਂ ਤੇ ਰਾਜ ਕਰਦੇ ਨੂੰ, ਉਹ ਬੈਠੇ ਆਏ। ਪਹਿਲਾਂ ਆਪਣੇ ਆਪ ਲਈ ਤਾੜੀਆਂ ਮਾਰੋ। ਇੱਕ ਮੈਨੂੰ ਹੋਰ ਤਕਲੀਫ ਗੱਲ ਹੁੰਦੀ ਹੈ ਕਿ ਅਕਸਰ ਕਿਹਾ ਜਾਂਦਾ ਕਿ ਫਲਾਣਾ ਵਿਚਾਰਾ ਗੀਤਕਾਰ। ਆਪਾਂ ਕੋਈ ਵਿਚਾਰੇ ਨਹੀਂ ਹੈ, ਆਪਾਂ ਨੂੰ ਮਾਣ ਹੋਣਾ ਚਾਹੀਦਾ ਸਾਰਿਆਂ ਨੂੰ ਕਿ ਮਾਲਕ ਨੇ, ਪਰਮਾਤਮਾ ਨੇ ਆਪਾਂ ਨੂੰ ਉਹ ਹੁਨਰ ਦਿੱਤਾ, ਉਹ ਵਿਧਾ ਦਿੱਤੀ, ਉਹ ਤਾਕਤ ਦਿੱਤੀ, ਉਹ ਬਖਸ਼ਿਸ਼ ਦਿੱਤੀ, ਉਹ ਆਸ਼ੀਰਵਾਦ ਦਿੱਤਾ ਕਿ ਤੁਸੀਂ ਜਿਨ੍ਹਾਂ ਨੂੰ ਨਹੀਂ ਵੀ ਮਿਲਦੇ, ਉਹਨਾਂ ਦੇ ਦੁੱਖਾਂ ਦੇ ਵਿੱਚ ਤੁਹਾਡੇ ਗੀਤ ਚੱਲਦੇ ਆ। ਜਿਨ੍ਹਾਂ ਨੂੰ ਤੁਸੀਂ ਨਹੀਂ ਵੀ ਮਿਲੇ, ਉਹਨਾਂ ਦੀਆਂ ਖੁਸ਼ੀਆਂ ਦੇ ਵਿੱਚ ਵੀ ਤੁਹਾਡੇ ਗੀਤ ਚੱਲਦੇ ਆ। ਉਹ ਸਾਡੇ ਤੁਹਾਡੇ ਗੀਤਾਂ ਦੇ ਨਾਲ ਆਪਣੀਆਂ ਖੁਸ਼ੀਆਂ ਮਨਾਉਂਦੇ ਆ, ਆਪਣੇ ਦੁੱਖ ਦਰਦ ਦੂਰ ਕਰਦੇ ਆ। ਤੇ ਪਹਿਲਾ ਗੀਤਕਾਰਾਂ ਦਾ ਮੇਲਾ, ਇਹ ਪ੍ਰਮਾਤਮਾ ਕਰਦੇ ਆ ਕਿ ਕਾਫਲਾ ਹੋਰ ਵੱਡਾ ਹੋਵੇ। ਜਿਸ ਤਰ੍ਹਾਂ ਵਿਸ਼ਵ ਪੰਜਾਬੀ ਗੀਤਕਾਰ ਮੰਚ ਵੱਲੋਂ ਇਹ ਕਿਹਾ ਗਿਆ ਕਿ ਗੀਤਕਾਰਾਂ ਦਾ ਵਿਸ਼ਵ ਦੇ ਵਿੱਚ ਪਹਿਲਾ ਮੇਲਾ, ਤੇ ਆਪਾਂ ਕਹੀਏ ਕਿ ਪੰਜਾਬੀ ਦੇ ਵਿੱਚ ਕਿਸੇ ਗੀਤਕਾਰ ਨੂੰ ਆਸਕਰ ਅਵਾਰਡ ਵੀ ਮਿਲੇ, ਸਾਡੀ ਦੁਆ ਹੈ। ਤੇ ਆਈਪੀਆਰਐਸ ਦੇ ਨਾਲ ਇਕੱਲੇ ਮਸਲੇ ਨਹੀਂ ਖਤਮ ਹੋ ਜਾਂਦੇ, ਗੀਤਕਾਰਾਂ ਦੇ ਹੋਰ ਵੀ ਬਹੁਤ ਸਾਰੇ ਪਲੇਟਫਾਰਮਸ ਨੇ। ਜਿਵੇਂ ਭਾਸ਼ਾ ਵਿਭਾਗ, ਕਮਿਆਣਾ ਸਾਹਿਬ ਲੰਮਾ ਸਮਾਂ ਭਾਸ਼ਾ ਵਿਭਾਗ 'ਚ ਰਹੇ, ਸੰਧੂ ਸਾਹਿਬ ਦੱਸ ਸਕਦੇ ਆ ਕਿ ਭਾਸ਼ਾ ਵਿਭਾਗ ਦੇ ਵਿੱਚ ਜਿਹੜਾ ਕਿਤਾਬ ਨੂੰ ਅਵਾਰਡ ਦਿੱਤਾ ਹੁੰਦਾ, ਉਹ ਕਿੰਨੇ ਕੁ ਗੀਤਕਾਰਾਂ ਨੂੰ ਮਿਲ ਗਿਆ? ਇਸ ਸਾਲ ਮਿਲਦਾ ਕਵਿਤਾ ਤੇ। ਗੀਤਕਾਰਾਂ ਨੂੰ ਕਵਿਤਾ ਵਾਲੀ ਕੈਟਾਗਰੀ 'ਚ ਰੱਖਿਆ ਗਿਆ। ਪਹਿਲਾਂ ਮੇਰੀ ਬੇਨਤੀ ਹੈ ਕਿ ਸਾਰੇ ਗੀਤਕਾਰ ਕਿਤਾਬਾਂ ਜ਼ਰੂਰ ਛਪਾਓ, ਤੇ ਭਾਸ਼ਾ ਵਿਭਾਗ ਆਏ ਸਾਲ ਗੀਤਕਾਰਾਂ ਹਰ ਤਰ੍ਹਾਂ ਦੀ ਕਿਤਾਬ ਮੰਗਦਾ ਅਵਾਰਡ ਵਾਸਤੇ, ਉੱਥੇ ਜ਼ਰੂਰ ਉਹ ਕਿਤਾਬਾਂ ਭੇਜੀਆਂ ਜਾਣ। ਸਾਹਿਤ ਅਕੈਡਮੀ ਹੈ ਜਿਹੜੀ, ਭਾਰਤ ਸਾਹਿਤ ਅਕੈਡਮੀ ਹੈ, ਉਹ ਤਾਂ ਹੀ ਅਵਾਰਡ ਦੇਊਗੀ ਜੇ ਸਾਡੀਆਂ ਕਿਤਾਬਾਂ ਛਪੀਆਂ ਹੋਣਗੀਆਂ ਤੇ ਕਿਤਾਬਾਂ ਉਹਨਾਂ ਕੋਲੇ ਜਾਣਗੀਆਂ। ਸ਼੍ਰੋਮਣੀ ਗਾਇਕ ਦਾ ਅਵਾਰਡ ਸੰਗੀਤ ਨਾਟਕ ਅਕੈਡਮੀ ਦਿੰਦੀ ਹੈ, ਤੇ ਜੇ ਸ਼੍ਰੋਮਣੀ ਗਾਇਕ ਦਾ ਅਵਾਰਡ ਹੋ ਸਕਦਾ ਤਾਂ ਸ਼੍ਰੋਮਣੀ ਗੀਤਕਾਰ ਦਾ ਕਿਉਂ ਨਹੀਂ ਹੋ ਸਕਦਾ? ਬਹੁਤ ਸਾਰੇ ਸਵਾਲ ਨੇ, ਬਹੁਤ ਲੰਮਾ ਸਮਾਂ ਹੋ ਜਾਣਾ, ਕਦੇ ਬੈਠ ਕੇ ਗੱਲ ਕਰਾਂਗੇ ਤੇ ਸਾਰੇ ਮੇਰੇ ਤੋਂ ਸੀਨੀਅਰਸ ਨੇ ਵੀ ਬੋਲਣਾ, ਹੋਰ ਵੀ ਤੁਹਾਡੇ ਅੰਦਰ ਬਹੁਤ ਕੁਛ ਹੈ, ਤੁਹਾਡੇ ਆਪਣੇ ਤਜਰਬੇ ਨੇ। ਤਾਂ ਮੈਨੂੰ ਲੱਗਦਾ ਹੁੰਦਾ ਕਿ ਆਪਾਂ ਨੂੰ ਇਸ ਪਾਸੇ ਵਧਣ ਦੀ ਲੋੜ ਹੈ। ਇੱਕ ਤਾਂ ਆਪਾਂ ਵਿਚਾਰਾਪਣ ਖਤਮ ਕਰੀਏ, ਕਿਤਾਬਾਂ ਵਾਲੇ ਪਾਸੇ ਤੁਰੀਏ, ਜਿੱਥੇ ਜਿੱਥੇ ਰਾਇਲਟੀ ਪਈ ਹੈ ਆਪਾਂ ਮਿਲੀਏ। ਇੱਕ ਮੈਂ ਹੋਰ ਪ੍ਰਬੰਧਕ ਸਾਹਿਬਾਨ ਨੂੰ ਬੇਨਤੀ ਕਰਦਾ ਔਰ ਆਈਪੀਆਰਐਸ ਦੀ ਟੀਮ ਨੂੰ ਬੇਨਤੀ ਕਰਦਾ ਕਿ ਪੰਜਾਬ ਵੈਸੇ ਤਾਂ ਦੁਨੀਆ 'ਚ ਫੈਲਿਆ ਹੋਇਆ, ਪੰਜਾਬੀ ਪੂਰੀ ਦੁਨੀਆ 'ਚ ਫੈਲੇ ਹੋਏ ਆ, ਪਰ ਜੇ ਆਪਾਂ ਇੱਧਰਲੇ ਪੰਜਾਬ ਦੀ ਗੱਲ ਕਰੀਏ ਤਾਂ ਜਿਵੇਂ ਜ਼ੋਨ ਬਣਾਏ ਜਾਂਦੇ ਆ, ਬਠਿੰਡੇ, ਲੁਧਿਆਣੇ, ਪਟਿਆਲੇ, ਜਲੰਧਰ, ਅੰਮ੍ਰਿਤਸਰ, ਆਈਪੀਆਰਐਸ ਦੀਆਂ ਟੀਮਾਂ 2-2 3-3 ਦਿਨ ਸਾਨੂੰ ਦੇ ਦਿਓ, ਸਾਰੇ ਮਸਲੇ ਮੁੱਕ ਜਾਣਗੇ।
ਜਿਹੜੇ ਕੰਮ ਕਰਨ ਵਾਲੇ ਆ। ਸੋ ਆਪਾਂ ਨੂੰ ਜ਼ਮੀਨੀ ਹਕੀਕਤਾਂ ਨੂੰ ਸਮਝ ਕੇ ਕੰਮ ਕਰੀਏ ਤੇ ਜੇ ਮੈਂ ਕਿਸੇ ਦੀ ਸ਼ਾਨ ਦੇ ਖਿਲਾਫ ਕੋਈ ਗੱਲ ਕਹਿ ਗਿਆ ਹਾਂ ਤਾਂ ਗੁਸਤਾਖੀ ਮਾਫ। ਤੇ ਆਪਾਂ ਅੱਗੇ ਵਧੀਏ, ਕਿਤੇ ਇਹ ਨਾ ਹੋਵੇ ਵੀ ਆਪਾਂ ਨੂੰ ਇਹ ਲੱਗੇ ਕਿ ਆਪਾਂ ਸੱਭਿਆਚਾਰਕ ਮੇਲਾ ਦੇਖ ਕੇ ਜਾਂ ਸੁਣ ਕੇ ਮੁੜ ਆਏ। ਬਹੁਤ ਬਹੁਤ ਮਿਹਰਬਾਨੀ, thank you.
ਬਹੁਤ ਬਹੁਤ ਧੰਨਵਾਦ Manpreet Tiwana ਜੀ, ਬੜੇ ਅੱਛੇ ਸ਼ਬਦਾਂ ਦੇ ਵਿੱਚ ਤੁਹਾਨੂੰ ਸਾਰਾ ਕੁਝ IPRS ਬਾਰੇ, ਤੁਹਾਡੀ ਰੋਇਲਟੀ ਬਾਰੇ ਗੱਲ ਕਰਕੇ ਗਏ ਨੇ।